ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਸੀ। ਸਾਰੇ ਗੁਣੀ ਗਿਆਨੀਆਂ, ਇਤਿਹਾਸਕਾਰਾਂ, ਵਿਦਵਾਨਾਂ ਨੇ ਆਪੋ ਆਪਣੀ ਸੂਝ-ਬੂਝ ਅਨੁਸਾਰ ਗੁਰੂ ਜੀ ਦੀ ਬੇਮਿਸਾਲ ਸ਼ਹੀਦੀ ਬਾਰੇ ਆਪਾਂ ਨੂੰ ਦੱਸਿਆ, ਆਪਾਂ ਸੁਣਿਆ। ਸੋ ਇਸੇ ਤਰ੍ਹਾਂ ਹੀ ਬਾਹਰਲੀਆਂ ਸਟੇਟਾਂ ਵਿੱਚ ਵੀ ਗੁਰੂ ਸਾਹਿਬ ਜੀ ਦੀ ਸ਼ਹੀਦੀ ਬਾਰੇ ਫੇਸਬੁੱਕ 'ਤੇ ਬੋਲਦਿਆਂ ਨੂੰ ਵੇਖਿਆ ਅਤੇ ਸੁਣਿਆ। ਭਾਵੇਂ ਆਪਾਂ ਸਾਰੇ ਦੱਖਣੀ ਜਾਂ ਪੂਰਬੀ ਲੋਕਾਂ ਦੀ ਬੋਲੀ ਨਹੀਂ ਸਮਝ ਸਕਦੇ, ਫਿਰ ਵੀ ਉਹਨਾਂ ਦੇ ਹਾਵ ਭਾਵ ਤੋਂ ਪਤਾ ਲੱਗਦਾ ਸੀ ਕਿ ਉਹ ਵੀ ਗੁਰੂ ਸਾਹਿਬ ਦੇ ਗੁਣਾਂ ਦਾ ਵਿਖਿਆਨ ਕਰਦੇ ਸੀ। ਗੁਰੂ ਸਾਹਿਬ ਜੀ ਨੇ ਆਪਣੀ ਬਾਣੀ ਵਿੱਚ ਲਿਖਿਆ ਹੈ ਕਿ ਕਿਸੇ ਨੂੰ ਨਾ ਤਾਂ ਡਰਾਓ ਅਤੇ ਨਾ ਹੀ ਡਰੋ। ਇੱਕ ਹੋਰ ਸ਼ਲੋਕ ਵਿੱਚ ਆਖਿਆ ਹੈ ਕਿ ਕਿਸੇ ਦੀ ਫੋਕੀ ਵਡਿਆਈ ਨਾ ਕਰੋ, ਝੂਠੀ ਨਿੰਦਿਆ ਤੇ ਭੰਡੀ ਪ੍ਰਚਾਰ ਵੀ ਨਾ ਕਰੋ। ਸੋ ਆਪਣੀ ਖਰਚ ਖੇਚਲਾ ਕੀਤੀ ਤਾਂ ਹੀ ਰਾਸ ਆ ਸਕਦੀ ਹੈ, ਜੇਕਰ ਗੁਰੂ ਜੀ ਦੀ ਸਿੱਖਿਆ ਉੱਤੇ ਚੱਲਣ ਦੀ ਕੋਸ਼ਿਸ਼ ਕਰੀਏ, ਨਹੀਂ ਤਾਂ ਸਿਰਫ ਇੱਕ ਰਸਮ ਪੂਰੀ ਕਰਨ ਵਾਲੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।